ਲਈ, ਜੋ ਅੱਜ ਦਿਨ ਹੈ 6 ਪੋਹ ਦਾ। ਗੁਰੂ ਪਿਆਰ ਵਾਲਿਓ, ਇਸ ਦਿਨ ਦਾ ਸੰਬੰਧ ਸਿੱਖ ਧਰਮ ਦੇ ਨਾਲ ਬਹੁਤ ਹੀ ਜ਼ਿਆਦਾ ਵੱਡਾ। ਕਲਗੀਧਰ ਪਾਤਸ਼ਾਹ ਜਦੋਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਰਾ ਪਰਿਵਾਰ ਸਿੱਖ ਨਾਲ ਹੈ, ਬੜੀਆਂ ਰੌਣਕਾਂ ਲੱਗਦੀਆਂ ਸਨ ਗੁਰੂ ਪਿਆਰ ਵਾਲੋ ਅਨੰਦਪੁਰ ਸਾਹਿਬ ਦੇ ਵਿੱਚ। ਤੇ ਕਹਿੰਦੇ ਕੀ ਹੋਇਆ, ਜਿਹੜੇ 22 ਧਾਰ ਦੇ ਰਾਜੇ ਐ, ਪਹਾੜੀ ਰਾਜੇ, ਕਹਿੰਦੇ ਗੁਰੂ ਤੇ ਉਹਨਾਂ ਦੇ ਬੰਧਨਾਂ ਨੂੰ ਕੱਟਣਾ ਚਾਹੁੰਦਾ, ਪਰ ਉਹ ਕਟਵਾਉਣਾ ਨਹੀਂ ਚਾਹੁੰਦੇ, ਕਹਿੰਦੇ ਉਹ ਚੜ੍ਹ ਕਰਕੇ ਆਉਣਾ ਚਾਹੁੰਦੇ ਐ। ਭੀਮ ਚੰਦ ਹੋਰੀ ਕਹਿੰਦੇ ਕਈ ਤਰ੍ਹਾਂ ਦੇ ਖਾਰ ਖਾਂਦੇ ਐ ਕਲਗੀਧਰ ਪਾਤਸ਼ਾਹ ਤੋਂ, ਵੀ ਜਿਹੜਾ ਇੱਕ ਹਾਥੀ ਆ ਨਾ ਬੜਾ ਸੋਹਣਾ, ਉਹ ਨਹੀਂ ਦਿੱਤਾ। ਰਣਜੀਤ ਨਗਾਰਾ ਵਜਾਉਂਦੇ ਆ ਜੀ, ਤਰ੍ਹਾਂ ਤਰ੍ਹਾਂ ਦੇ ਬੈਰ ਪਾਈ ਬੈਠਾ ਹੈ ਭੀਮ ਚੰਦ ਕਲਗੀਧਰ ਪਾਤਸ਼ਾਹ ਨਾਲ। ਕਹਿੰਦੇ ਹੁਣ ਗੁਰੂ ਪਿਆਰ ਵਾਲੇ ਕੱਲੇ ਪਹਾੜੀ ਰਾਜੇ ਨਾ ਰਹੇ, ਇਹਨਾਂ ਨਾਲ ਕਹਿੰਦੇ ਉਹ ਸੂਬਿਆਂ ਦੀਆਂ ਫੌਜਾਂ ਰਲ ਗਈਆਂ, ਰੰਗੜ ਰਲ ਗਏ ਐ, ਗੁੱਜਰ ਰਲ ਗਏ ਐ। ਤੇ ਉਧਰੋਂ ਕਹਿੰਦੇ ਦਿੱਲੀ ਦਾ ਬਾਦਸ਼ਾਹ ਔਰੰਗਜ਼ੇਬ ਦੱਖਣ ਵਿੱਚ ਗਿਆ ਹੋਇਆ। ਦੱਖਣ ਵਿੱਚ ਗਿਆ ਗੁਰੂ ਪਿਆਰ ਵਾਲਿਓ ਔਰੰਗਜ਼ੇਬ ਬਾਦਸ਼ਾਹ, ਜਿਹਨੇ ਆਪਣੇ ਪਿਤਾ ਨੂੰ ਕੈਦ ਵਿੱਚ ਰੱਖਿਆ, ਸ਼ਾਹਜਹਾਨ ਨੂੰ ਕੈਦ ਵਿੱਚ ਰੱਖਿਆ, ਇੱਕ ਕਹਿੰਦੇ ਘਾਹ ਖਾਣ ਵਾਸਤੇ ਮਜਬੂਰ ਕਰਤਾ ਸੀ ਆਪਣੇ ਪਿਤਾ ਨੂੰ, ਆਪਣੇ ਭਰਾ ਦਾ ਕਤਲ ਕਰਵਾਇਆ, ਆਪਣੀ ਭੈਣ ਦਾ ਕਤਲ ਕਰਵਾਇਆ। ਇਹੋ ਜਿਹਾ ਕਿਰਦਾਰ ਸੀ ਔਰੰਗਜ਼ੇਬ ਬਾਦਸ਼ਾਹ ਦਾ। ਤੇ ਦੱਖਣ ਵਿੱਚ ਗਿਆ ਹੋਇਆ, ਕਹਿੰਦੇ ਇੱਧਰ 22 ਧਾਰ ਦੇ ਰਾਜੇ ਇਕੱਠੇ ਹੋ ਗਏ ਆ, ਸੂਬਿਆਂ ਦੇ ਕਹਿੰਦੇ ਰਾਜੇ, ਉਹ ਫੌਜਾਂ ਇਕੱਠੀਆਂ ਹੋ ਗਈਆਂ, ਗੁੱਜਰ ਤੇ ਰੰਗੜ ਇਕੱਠੇ ਹੋ ਗਏ ਐ, ਸਾਰੇ ਠੱਗ ਇਕੱਠੇ ਹੋ ਗਏ ਆ। ਕਹਿੰਦੇ ਇਹਨਾਂ ਨੇ ਰਲ ਕਰਕੇ ਇੱਕ ਚਿੱਠੀ ਲਿਖੀ ਹੈ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਤਾਈਂ। ਕਹਿੰਦੇ ਉਹਦੇ ਰਾਹੀਂ ਲਿਖਿਆ ਔਰੰਗਜ਼ੇਬ ਤਾਈਂ, ਕਹਿੰਦੇ ਚਿੱਠੀ ਵਿੱਚ ਲਿਖਣਾ ਕੀ ਕੀਤਾ, ਕਹਿੰਦੇ ਤੁਸੀਂ ਆਪਣੇ ਆਪ ਨੂੰ ਵੱਡਾ ਬਾਦਸ਼ਾਹ ਮੰਨਦੇ ਹੋ, ਤੁਸੀਂ ਦਿੱਲੀ ਦੇ ਬਾਦਸ਼ਾਹ ਹੋ, ਤੁਹਾਡੀ ਬੜੀ ਮਹਾਨਤਾ ਹੈ। ਕਹਿੰਦੇ ਤੁਹਾਨੂੰ ਕੁਝ ਪਤਾ ਵੀ ਹੈ, ਕਹਿੰਦੇ ਇਸਲਾਮ ਦਾ ਇੱਕ ਬੈਰੀ ਪੈਦਾ ਹੋ ਗਿਆ, ਕਲਗੀਧਰ ਪਾਤਸ਼ਾਹ ਦੇ ਬਾਬਤ ਲਿਖਦੇ ਆ। ਕਹਿੰਦੇ ਆ ਸਿੱਖਾਂ ਦਾ ਦਸਵਾਂ ਗੁਰੂ, ਕਹਿੰਦੇ ਦਸਵੇਂ ਪਾਤਸ਼ਾਹ ਕਹਿੰਦੇ ਆ ਸਿੱਖ ਉਹਨੂੰ, ਕਹਿੰਦੇ ਇਸਲਾਮ ਦਾ ਸਾਡਾ ਕਹਿੰਦੇ ਉਹ ਬੈਰੀ ਪੈਦਾ ਹੋ ਗਿਆ।
ਕਹਿੰਦੇ ਜਿਹੜਾ ਤੇਰੇ ਹੁਕਮਾਂ ਦੀ ਭੋਰਾ ਵੀ ਪਰਵਾਹ ਨਹੀਂ ਕਰਦਾ, ਤੇਰੇ ਹੁਕਮਾਂ ਨੂੰ ਕੱਟੀ ਜਾ ਰਿਹਾ, ਕੱਟੀ ਜਾ ਰਿਹਾ ਬਸ। ਕਹਿੰਦੇ ਤੁਸਾਂ ਕਹਿੰਦੇ ਹੋ ਵੀ ਸਾਡੇ ਤੋਂ ਬਿਨਾਂ ਕੋਈ ਘੋੜੇ ਨਹੀਂ ਰੱਖ ਸਕਦਾ। ਕਹਿੰਦੇ ਤੁਸੀਂ ਘੋੜਿਆਂ ਦੀ ਗੱਲ ਕਰਦੇ ਹੋ, ਇਹ ਤੇ ਕਹਿੰਦੇ ਬੜੇ ਮਹਿੰਗੇ ਵਧੀਆ ਵਧੀਆ ਨਸਲਾਂ ਦੇ ਅਰਬੀ ਤੇ ਤੁਰਕੀ ਘੋੜੇ ਰੱਖੇ ਹੋਏ ਆ। ਕਹਿੰਦੇ ਕਲਗੀਧਰ ਪਾਤਸ਼ਾਹ, ਦਸਵੇਂ ਪਾਤਸ਼ਾਹ ਸਿੱਖਾਂ ਦੇ ਗੁਰੂ ਨੇ। ਕਹਿੰਦੇ ਤੁਸੀਂ ਕਹਿੰਦੇ ਹੋ ਕੋਈ ਪਗੜੀ ਨਹੀਂ ਬੰਨ੍ਹ ਸਕਦਾ, ਸਭ ਦੇ ਸਿਰਾਂ ਤੇ ਟੋਪੀਆਂ, ਕਹਿੰਦੇ ਵੱਡੇ ਵੱਡੇ ਦਮਾਲੇ ਬੰਨ੍ਹੀ ਫਿਰਦੇ ਆ ਕਹਿੰਦੇ ਆਪਣੇ ਸਿਰਾਂ ਤੇ। ਤੇ ਤੁਸੀਂ ਇੱਕ ਗੱਲ ਹੋਰ ਕਹਿੰਦੇ ਹੋ ਦਿੱਲੀ ਦੇ ਤਖਤ ਦੇ ਬਰਾਬਰ ਕੋਈ ਤਖਤ ਨਹੀਂ ਲੱਗ ਸਕਦਾ। ਕਹਿੰਦੇ ਤੁਹਾਡੇ ਤੋਂ ਕਈ ਵੱਡਾ ਤਖਤ ਕਹਿੰਦੇ ਇਹਨਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਸਵੇਂ ਪਾਤਸ਼ਾਹ ਨੇ ਲਾਇਆ ਹੋਇਆ। ਕਹਿੰਦੇ ਤੁਸੀਂ ਕਹਿੰਦੇ ਹੋ ਲੋਕੀ ਮੈਨੂੰ ਪਾਤਸ਼ਾਹ ਕਹਿੰਦੇ ਆ, ਕਹਿੰਦੇ ਪਰ ਸਿੱਖ ਇਹਨਾਂ ਨੂੰ ਤੁਹਾਨੂੰ ਤੇ ਪਾਤਸ਼ਾਹ ਕਹਿੰਦੇ ਆ, ਅਸੀਂ ਕਹਿੰਦੇ ਆ ਜਾਂ ਸਾਡੀਆਂ ਫੌਜਾਂ ਕਹਿੰਦੀਆਂ? ਕਹਿੰਦੇ ਸਭ ਲੋਕੀ ਕਹਿੰਦੇ ਇਹਨਾਂ ਦੇ ਸਿੱਖ ਇਹਨਾਂ ਨੂੰ ਪਾਤਸ਼ਾਹ ਨਹੀਂ, ਇਹਨਾਂ ਨੂੰ ਸੱਚੇ ਪਾਤਸ਼ਾਹ ਕਹਿੰਦੇ ਆ। ਕਹਿੰਦੇ ਉਹ ਦਿਨ ਦੂਰ ਨਹੀਂ ਜਦੋਂ ਕਹਿੰਦੇ ਉਹ ਸਿੱਖਾਂ ਦਾ ਗੁਰੂ ਸਾਡਾ ਬੈਰੀ ਕਹਿੰਦੇ ਦਿੱਲੀ ਤੇ ਚੜ੍ਹ ਕੇ ਆਵੇਗਾ, ਸਾਨੂੰ ਸਭ ਨੂੰ ਕਹਿੰਦੇ ਮੇਟ ਕਰਕੇ ਰੱਖ ਦੇਵੇਗਾ। ਔਰੰਗਜ਼ੇਬ ਜੇ ਕਹਿੰਦੇ ਤੂੰ ਸਾਡੀ ਮਦਦ ਨਾ ਕੀਤੀ, ਇਹ ਦਿਨ ਦੂਰ ਨਹੀਂ ਰਹਿ ਗਿਆ। ਭਾਵ ਕਹਿ ਲਈਏ ਕੰਨ ਭਰ ਰਹੇ ਐ, ਉਹਦੇ ਗੁੱਸੇ ਨੂੰ ਹੋਰ ਜ਼ਿਆਦਾ ਵਧਾ ਰਹੇ ਐ। ਤੇ ਔਰੰਗਜ਼ੇਬ ਦੱਖਣ ਵਿੱਚ ਬੈਠਾ, ਜਦੋਂ ਕਹਿੰਦੇ ਚਿੱਠੀ ਪੜ੍ਹਦਾ ਹੈ ਨਾ, ਗੁੱਸੇ ਵਿੱਚ ਭਰ ਜਾਂਦਾ ਹੈ। ਤੇ ਗੁਰੂ ਪਿਆਰ ਵਾਲਿਓ, ਹੁਣ ਕਹਿੰਦੇ ਵਜ਼ੀਰ ਖਾਂ ਤੱਕ ਔਰੰਗਜ਼ੇਬ ਨੇ ਚਿੱਠੀ ਲਿਖੀ ਹੈ। ਚਿੱਠੀ ਵਿੱਚ ਲਿਖਿਆ, ਮੈਂ ਜਲਦੀ ਨਾਲ ਕਹਿੰਦੇ ਤੁਹਾਡੇ ਕੋਲ ਦਿੱਲੀ ਦੀ ਫੌਜ ਭੇਜਾਂਗਾ, ਵੱਡੀ ਗਿਣਤੀ ਵਿੱਚ ਫੌਜ ਭੇਜਾਂਗਾ ਤੇ 22 ਧਾਰ ਦੇ ਰਾਜਿਆਂ ਦੀਆਂ ਫੌਜਾਂ, ਬਾਕੀ ਸਾਰੇ ਸੂਬਿਆਂ ਦੀਆਂ ਫੌਜਾਂ ਕਹਿੰਦੇ ਨਾਲ ਰਲਾ ਕਰਕੇ ਇਸ ਕਹਿੰਦੇ ਸਿੱਖਾਂ ਦੇ ਗੁਰੂ ਨੂੰ ਘੇਰਾ ਪਾ ਲਿਓ। ਤੇ ਉਹ ਦਿਨ ਆ ਗਿਆ ਗੁਰੂ ਪਿਆਰ ਵਾਲਿਓ, ਜਿਹੜੇ ਦਿਨ ਦੀ ਔਰੰਗਜ਼ੇਬ ਗੱਲ ਕਰ ਰਿਹਾ ਸੀ। ਕਹਿੰਦੇ ਔਰੰਗਜ਼ੇਬ ਨੇ ਦਿੱਲੀ ਤੋਂ, ਦੱਖਣ ਵਿੱਚ ਬੈਠਾ ਹੈ, ਪਰ ਦਿੱਲੀ ਤੋਂ ਕਹਿੰਦੇ ਆਪਣਾ ਆਦੇਸ਼ ਹੁਕਮ ਦੇ ਕਰਕੇ ਕਹਿੰਦੇ ਫੌਜਾਂ ਘੱਲ ਦਿੱਤੀਆਂ 2-2.5 ਲੱਖ ਦੀ ਗਿਣਤੀ ਵਿੱਚ।
ਤੇ ਕਹਿੰਦੇ ਨਾਲ ਹੀ ਵਜੀਦ ਖਾਨ ਨੂੰ ਕਹਿ ਦਿੱਤਾ ਵੀ ਬਾਕੀ ਵੀ ਸੂਬਿਆਂ ਨੂੰ ਹੁਕਮ ਕਰ ਦਿਓ, ਸਾਡਾ ਹੁਕਮ ਹੈ ਲਾਹੌਰ ਸੂਬੇ ਨੂੰ, ਜਲੰਧਰ, ਸ਼੍ਰੀਲੰਕਾ, ਸਰਹੰਦ ਨੂੰ, ਕਹਿੰਦੇ ਸਾਰੀਆਂ ਫੌਜਾਂ ਇਕੱਠੀਆਂ ਹੋ, ਕਹਿੰਦੇ ਰੰਗੜ ਗੁੱਜਰ ਵੀ ਰਲ ਜਾਣਗੇ ਤੇ ਨਾਲ ਹੀ ਕਹਿੰਦੇ ਬਾਈ ਧਾਰ ਦੇ ਰਾਜਿਆਂ ਦੀਆਂ ਫੌਜਾਂ ਵੀ ਰਲਣਗੀਆਂ। ਕਹਿੰਦੇ ਸਭ ਇਕੱਠ ਬੰਨ੍ਹ ਕਰਕੇ ਬੜੀ ਭਾਰੀ ਗਿਣਤੀ ਵਿੱਚ ਜਾ ਕਰਕੇ ਕਹਿੰਦੇ ਅਨੰਦਪੁਰ ਨੂੰ ਘੇਰਾ ਪਾ ਲਓ। ਤੇ ਉਸੇ ਤਰ੍ਹਾਂ ਹੋਇਆ ਗੁਰੂ ਪਿਆਰ ਵਾਲੇ। ਮਈ ਦਾ ਮਹੀਨਾ ਸੀ 1704 ਈਸਵੀ ਵਿੱਚ, ਬਿਕਰਮੀ 1761 ਨੂੰ ਕਹਿੰਦੇ ਜਦੋਂ ਇਹ ਦਿੱਲੀ ਦੀ ਫੌਜ ਤੇ ਸੂਬਿਆਂ ਦੀ ਫੌਜ ਤੇ ਪਹਾੜੀ ਰਾਜਿਆਂ ਦੀ ਫੌਜ ਚੜ੍ਹ ਕਰਕੇ ਆਈ ਨਾ, ਹਮਲਾ ਕਰਨਾ ਚਾਹੁੰਦੇ ਸੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੇ, ਪਰ ਕਲਗੀਧਰ ਪਾਤਸ਼ਾਹ ਦੇ ਕੋਲੇ ਕੁਝ ਗਿਣਤੀ ਦੇ ਸਿੰਘ ਗੁਰੂ ਪਿਆਰ ਵਾਲੇ, ਇੱਕ ਪਾਸੇ ਲੱਖਾਂ ਦੀ ਗਿਣਤੀ, ਇੱਕ ਪਾਸੇ ਹਜ਼ਾਰਾਂ ਦੀ ਗਿਣਤੀ, ਪਰ ਫੇਰ ਵੀ ਕਲਗੀਧਰ ਪਾਤਸ਼ਾਹ ਨੇ ਐਸੀ ਬਿਉਂਤ ਬਣਾਈ ਤੇ ਕਹਿੰਦੇ ਬੈਰੀਆਂ ਨੂੰ ਭਾਜੜਾਂ ਪਾ ਦਿੱਤੀਆਂ। ਉਹਨਾਂ ਲੱਖਾਂ ਦੀ ਫੌਜ ਦੇ ਨੱਕ ਵਿੱਚ ਕਹਿੰਦੇ ਦਮ ਕਰ ਦਿੱਤਾ ਮੇਰੇ ਪਾਤਸ਼ਾਹ ਦੀਆਂ ਫੌਜਾਂ, ਮੇਰੇ ਪਾਤਸ਼ਾਹ ਦੇ ਸਿੰਘਾਂ ਨੇ ਐਸੀ ਜੁਗਤ ਖੇਡੀ, ਐਸੀ ਕਹਿੰਦੇ ਕਲਾ ਵਰਤਾਈ ਉਸ ਅਕਾਲ ਪੁਰਖ ਵਾਹਿਗੁਰੂ ਨੇ। ਇੱਕ ਪਾਸੇ ਹਜ਼ਾਰਾਂ ਦੀ ਗਿਣਤੀ ਸਿੱਖਾਂ ਨੇ, ਕਹਿੰਦੇ ਲੱਖਾਂ ਦੀ ਫੌਜ ਮਾਰ ਮੁਕਾਉਂਦਿਆਂ ਕਹਿੰਦੇ ਕੋਹਾਂ ਦੂਰ ਕਰ ਦਿੱਤੀ ਹੈ ਕਿਲ੍ਹੇ ਤੋਂ। ਕਹਿੰਦੇ ਹੁਣ ਉਹ ਦਿੱਲੀ ਦੀ ਫੌਜ ਤੇ ਸੂਬਿਆਂ ਦੀ ਫੌਜ ਤੇ ਰਾਜੇ ਪਹਾੜੀ ਰਾਜਿਆਂ ਦੀ ਫੌਜ ਹੁਣ ਨੇੜੇ ਜਾਣ ਦੀ ਜੁਰਤ ਨਹੀਂ ਕਰਦੀ। ਕਹਿੰਦੇ ਕੀ ਬਿਉਂਤ ਬਣਾਉਂਦੇ ਐ, ਕਹਿੰਦੇ ਕਿਲ੍ਹੇ ਨੂੰ ਚਾਰੇ ਪਾਸਿਆਂ ਤੋਂ ਘੇਰਾ ਪਾ ਲਓ, ਜੇ ਕੋਲੇ ਜਾਵਾਂਗੇ ਮਾਰੇ ਜਾਵਾਂਗੇ, ਚਾਰੇ ਪਾਸਿਆਂ ਤੋਂ ਘੇਰਾ ਪਾ ਲਓ, ਕਹਿੰਦੇ ਇੱਕ ਵੀ ਜਣਾ ਬਾਹਰ ਨਾ ਜਾ ਪਾਏ। ਪਹਿਲਾਂ ਤੇ ਆਵਾਜਾਈ ਰੋਕ ਦਿੱਤੀ ਹੈ ਗੁਰੂ ਪਿਆਰ ਵਾਲਿਓ। ਕਹਿੰਦੇ ਹੁਣ ਕੁਝ ਸਮੇਂ ਬਾਅਦ ਬਿਉਂਤ ਬਣਾਉਂਦੇ ਐ, ਕਹਿੰਦੇ ਅੰਦਰ ਰਾਸ਼ਨ ਪਾਣੀ ਜਾਣਾ ਬੰਦ ਕਰ ਦਿਓ। ਕਿੱਦਾਂ ਜਿਉਣਗੇ ਇਹ ਸਿੱਖ, ਕਿੱਦਾਂ ਇਹਨਾਂ ਵਿੱਚ ਕਹਿੰਦੇ ਸਾਡੇ ਨਾਲ ਲੜਨ ਦੀ ਤਾਕਤ ਆਵੇਗੀ? ਪਰ ਅਕਾਲ ਪੁਰਖ ਦਾ ਕੁਝ ਹੋਰ ਕਹਿਣਾ ਸੀ, ਮੰਨਣਾ ਸੀ ਗੁਰੂ ਪਿਆਰ ਵਾਲਿਓ, ਉਹਦੀ ਕਲਾ ਕੁਝ ਹੋਰ ਕਹਿੰਦੀ ਸੀ। ਜਦੋਂ ਘੇਰਾ ਪੈ ਗਿਆ 1704 ਈਸਵੀ ਮਈ ਦੇ ਮਹੀਨੇ ਵਿੱਚ, ਕਹਿੰਦੇ 7 ਮਹੀਨੇ ਘੇਰਾ ਪਿਆ ਰਿਹਾ। ਪੰਜਵਾਂ ਮਹੀਨਾ 7 ਤੇ 5 12 ਗੁਰੂ ਪਿਆਰ ਵਾਲਿਓ, ਕਹਿੰਦੇ 12ਵਾਂ ਮਹੀਨਾ ਆ ਗਿਆ ਜੋ ਆ ਹੁਣ ਚੱਲਦਾ ਪਿਆ, ਦੇਸੀ ਮਹੀਨਾ ਪੋਹ ਦਾ ਚੱਲ ਪਿਆ।
ਤੇ ਕਹਿੰਦੇ ਇਹਨਾਂ 7 ਮਹੀਨਿਆਂ ਦੇ ਅੰਦਰ ਕਲਗੀਧਰ ਪਾਤਸ਼ਾਹ ਤੇ ਉਹਦੇ ਸਿੰਘਾਂ ਨੇ ਬੜੀ ਮੁਸ਼ਕਲ ਨਾਲ ਗੁਜ਼ਾਰਾ ਕੀਤਾ। ਕਿਉਂ? ਰਾਸ਼ਨ ਬੰਦ ਹੋ ਗਿਆ ਸੀ। ਜਿਹੜਾ ਵੀ ਰਾਸ਼ਨ ਸੀ ਕਹਿੰਦੇ ਉਹ ਹੌਲੀ ਹੌਲੀ ਕਰਕੇ, ਸਹਿਜੇ ਸਹਿਜੇ ਕਰਕੇ ਕਹਿੰਦੇ ਉਹਨਾਂ ਨੇ ਭੋਜਨ ਪ੍ਰਸ਼ਾਦਾ ਤਿਆਰ ਕਰਦੇ ਐ ਤੇ ਛਕ ਲੈਂਦੇ ਐ। ਤੇ ਉਸ ਤੋਂ ਬਾਅਦ ਕਹਿੰਦੇ ਇੱਥੋਂ ਤੱਕ ਦੀ ਨੌਬਤ ਆ ਗਈ, ਦਰਖਤਾਂ ਦੇ ਸੱਕ ਲਾਹ ਲਾਹ ਕੇ ਕਹਿੰਦੇ ਉਹ ਵੀ ਖਾਣੇ ਪੈ ਗਏ, ਦਰਖਤਾਂ ਦੇ ਪੱਤੇ ਤੱਕ ਖਾਣੇ ਪੈ ਗਏ, ਘੋੜਿਆਂ ਦੀ ਰਸਤ ਖਾਣੀ ਪੈ ਗਈ। ਗੁਰੂ ਪਿਆਰ ਵਾਲੇ ਜਿਹੜੇ ਘੋੜੇ ਸੀ ਕਹਿੰਦੇ ਉਹ ਭੁੱਖ ਦੇ ਕਾਰਨ ਮਰਨ ਲੱਗੇ ਐ। ਜਿਹੜੇ ਸਿੱਖ ਸੀ ਕਹਿੰਦੇ ਹੁਣ ਕਿਉਂ ਖਾਣ ਲਈ ਕੁਝ ਮਿਲਦਾ ਨਹੀਂ, ਕਹਿੰਦੇ ਬੜੇ ਦਲੇਰ ਬੜੇ ਬਹਾਦਰ ਸੀ, ਕਹਿੰਦੇ ਹੁਣ ਭੁੱਖ ਦੇ ਕਾਰਨ ਨਾ ਖਾਣਾ ਮਿਲਣ ਕਰਕੇ ਕਮਜ਼ੋਰ ਹੋ ਗਏ। ਪਰ ਜਿਹੜਾ ਜਿਗਰਾ ਨਾ ਉਹ ਕਲਗੀਧਰ ਪਾਤਸ਼ਾਹ ਨੇ ਬੜਾ ਬਹਾਦਰ ਬਣਾਇਆ ਸਿੱਖਾਂ ਦਾ। ਕਹਿੰਦੇ ਹੁਣ ਕਈ ਬੇਦਾਵਾ ਲਿਖ ਕਰਕੇ ਵੀ ਚਲੇ ਗਏ ਕਲਗੀਧਰ ਪਾਤਸ਼ਾਹ ਨੂੰ, ਪਰ ਕਈ ਕਹਿੰਦੇ ਕਲਗੀਧਰ ਪਾਤਸ਼ਾਹ ਦੇ ਨਾਲ ਡਟੇ ਰਹੇ, ਜਿਵੇਂ ਕਹੋਗੇ ਉਵੇਂ ਕਰਾਂਗੇ, ਜਿੱਥੇ ਕਹੋਗੇ ਉੱਥੇ ਚੱਲਾਂਗੇ ਤੁਹਾਡੇ ਨਾਲ। ਕਹਿੰਦੇ ਉਧਰੋਂ ਗੁਰੂ ਪਿਆਰ ਵਾਲਿਓ ਜਦੋਂ ਕਹਿੰਦੇ 7 ਮਹੀਨੇ ਘੇਰਾ ਪਿਆ ਰਿਹਾ, ਇੱਕ ਪਾਸੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਨੇ ਕਲਗੀਧਰ ਪਾਤਸ਼ਾਹ ਦੇ, ਜੇ ਉਹਨਾਂ ਕਹਿੰਦੇ ਰੰਗੜਾਂ ਨੇ, ਗੁੱਜਰਾਂ ਨੇ, ਦਿੱਲੀ ਦੀ ਫੌਜ ਨੇ, ਰਾਜਿਆਂ ਦੀ ਫੌਜ ਤੇ ਸੂਬਿਆਂ ਦੀ ਫੌਜ ਨੇ ਕਲਗੀਧਰ ਪਾਤਸ਼ਾਹ ਦੇ ਸਿੱਖਾਂ ਦਾ ਰਾਸ਼ਨ ਬੰਦ ਕੀਤਾ, ਰੋਕਿਆ ਨਾ, ਕਹਿੰਦੇ ਉੱਥੇ ਉਹਨਾਂ ਤੇ ਬੜੀ ਵੱਡੀ ਨੌਬਤ ਆਣ ਬਣੀ ਹੈ। ਹੁਣ ਲੱਖਾਂ ਦੀ ਗਿਣਤੀ ਵਿੱਚ ਫੌਜ ਹੋਵੇ ਤੇ 7 ਮਹੀਨਿਆਂ ਦਾ ਰਾਸ਼ਨ ਕਿੱਥੋਂ ਆਵੇ ਬਈ? ਇੱਕ ਮਈ ਮਹੀਨੇ ਵਿੱਚ ਕਹਿੰਦੇ ਘੇਰਾ ਪਿਆ ਸੀ, ਉਸ ਤੋਂ ਬਾਅਦ ਜੂਨ ਮਹੀਨੇ ਵਿੱਚ ਕਿੰਨੀ ਗਰਮੀ ਹੁੰਦੀ ਹੈ। ਕਹਿੰਦੇ ਗਰਮੀ ਦੀ ਮਾਰ ਉਸ ਦਿੱਲੀ ਦੀਆਂ ਫੌਜਾਂ ਭਾਵ ਕਿ ਇਹਨਾਂ ਜ਼ਾਲਮਾਂ ਦੀਆਂ ਫੌਜਾਂ ਤੇ ਭਾਰੂ ਪੈ ਗਈ ਹੈ ਗਰਮੀ। ਉੱਤੋਂ ਕਹਿੰਦੇ ਗੁਰੂ ਪਿਆਰ ਵਾਲਿਓ ਵਰਖਾ ਹੁੰਦੀ ਹੈ, ਪਾਣੀ ਜਗ੍ਹਾ ਜਗ੍ਹਾ ਖੜ ਜਾਂਦਾ, ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਗਈਆਂ। ਇਹਨਾਂ ਕਹਿੰਦੇ ਫੌਜਾਂ ਦੇ ਸੈਨਿਕ ਕੁਝ ਤੇ ਕਹਿੰਦੇ ਗਰਮੀ ਕਾਰਨ ਮਰ ਗਏ ਐ, ਕੁਝ ਕਹਿੰਦੇ ਬਿਮਾਰੀਆਂ ਕਾਰਨ ਮਰ ਗਏ ਐ। ਕਹਿੰਦੇ ਜਦੋਂ ਰਾਸ਼ਨ ਇਹ ਪਹਾੜੀ ਇਲਾਕੇ ਕਹਿੰਦੇ ਇਹਨਾਂ ਨੇ ਲੁੱਟ ਕਰਕੇ ਖਾ ਲਏ ਇਹ ਫੌਜਾਂ ਨੇ, ਜਦੋਂ ਉਹਨਾਂ ਪਹਾੜੀ ਇਲਾਕਿਆਂ ਵਿੱਚ ਘਰਾਂ ਦੇ ਵਿੱਚ ਕੁਝ ਨਾ ਰਿਹਾ, ਕਹਿੰਦੇ ਵੀ ਭੁੱਖੇ ਮਰਨ ਲੱਗ ਪਏ।
ਤੇ ਉੱਤੋਂ ਜਦੋਂ ਪੋਹ ਦਾ ਮਹੀਨਾ ਆ ਗਿਆ, ਇੰਨੀ ਵੱਡੀ ਗਿਣਤੀ ਵਿੱਚ ਫੌਜਾਂ ਨੇ ਗੁਰੂ ਪਿਆਰ ਵਾਲਿਓ, ਉਹਨਾਂ ਦੀ ਠੰਡ ਨੂੰ ਰੋਕਣ ਦਾ ਪ੍ਰਬੰਧ ਕਿੱਦਾਂ ਕੀਤਾ ਜਾ ਸਕਦਾ ਹੈ? ਕਹਿੰਦੇ ਉਹਨਾਂ ਨੂੰ ਪੋਹ ਦੀ ਠੰਡ ਵੀ ਤੰਗ ਕਰਨ ਲੱਗੀ ਹੈ। ਇੱਕ ਤੇ ਗਰਮੀ ਤੰਗ ਕੀਤਾ, ਇੱਕ ਵਰਖਾ ਦੇ ਪਾਣੀ ਕਾਰਨ ਬਿਮਾਰੀਆਂ ਪੈਦਾ ਹੋਈਆਂ ਉਸ ਨੇ ਤੰਗ ਕੀਤਾ, ਇੱਕ ਗੁਰੂ ਪਿਆਰ ਵਾਲਿਓ ਭੁੱਖ ਨੇ ਤੰਗ ਕੀਤਾ, ਤੇ ਚੌਥਾ ਤੰਗ ਕੀਤਾ ਪੋਹ ਦੀ ਸਰਦ ਰੁੱਤ ਨੇ। ਕਹਿੰਦੇ ਹੁਣ ਇਹ ਫੌਜਾਂ, ਕਹਿੰਦੇ ਔਰੰਗਜ਼ੇਬ ਵੀ ਸੋਚਦਾ ਹੈ, ਕਹਿੰਦੇ ਕਿਹੋ ਜਿਹੀ ਮਿੱਟੀ ਦੇ ਬਣੇ ਐ ਸਿੱਖ, ਇਹ ਕਿਹੋ ਜਿਹਾ ਇਹਨਾਂ ਦਾ ਗੁਰੂ ਹੈ, ਕਹਿੰਦੇ ਹਾਰਦੇ ਨਹੀਂ। 7 ਮਹੀਨੇ ਹੋ ਗਏ, ਲੱਖਾਂ ਦੀ ਗਿਣਤੀ ਵਿੱਚ ਫੌਜ ਭੇਜੀ ਹੈ, ਕਹਿੰਦੇ ਫੇਰ ਵੀ ਮੇਰੀ ਫੌਜ ਉਹਨਾਂ ਨੂੰ ਹਰਾ ਨਹੀਂ ਸਕੀ। ਤੇ ਹੁਣ ਕਹਿੰਦੇ ਚਾਹੁੰਦੇ ਐ ਵੀ ਕਿਉਂ ਨਾ ਕਲਗੀਧਰ ਪਾਤਸ਼ਾਹ ਇਸ ਅਨੰਦਪੁਰ ਦੇ ਕਿਲੇ ਨੂੰ ਛੱਡ ਕੇ ਚਲਾ ਜਾਏ, ਕਹਿੰਦੇ ਸਾਡੀ ਜਿੱਤ ਹੋਵੇਗੀ। ਕਹਿੰਦੇ ਇਹਨਾਂ ਪਹਾੜੀ ਰਾਜਿਆਂ ਗੁੱਜਰਾਂ ਰੰਗੜਾਂ ਨੇ ਕਹਿੰਦੇ ਕਲਗੀਧਰ ਪਾਤਸ਼ਾਹ ਤੱਕ ਇੱਕ ਵਿਅਕਤੀ ਨੂੰ ਘੱਲਿਆ ਤੇ ਜਾ ਕਰਕੇ ਕਹਿ ਦਿੱਤਾ, ਬੜਾ ਲੰਬਾ ਸਮਾਂ ਹੋ ਗਿਆ ਘੇਰੇ ਪਾਏ ਨੂੰ, ਕਹਿੰਦੇ ਸਾਡੀ ਬੇਨਤੀ ਹੈ ਜੇ ਤੁਸਾਂ ਕਿਲੇ ਨੂੰ ਛੱਡ ਦਿਓ ਸਾਡੀ ਰਹਿ ਜਾਏਗੀ। ਕਹਿੰਦੇ ਕੁਝ ਸਮੇਂ ਬਾਅਦ ਭੀਮ ਚੰਦ ਹੋਰੀ ਕਹਿੰਦੇ ਆ ਕੁਝ ਸਮੇਂ ਬਾਅਦ ਫੇਰ ਆ ਜਿਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਹੁਣ ਝੂਠੇ ਲਾਰੇ ਲਾਉਂਦੇ ਪਏ ਆ ਗੁਰੂ ਪਿਆਰ ਵਾਲੇ। ਤੇ ਜਿਹੜੇ ਸਿੱਖ ਹੁਣ ਭੁੱਖ ਦੇ ਕਾਰਨ ਬੜੇ ਵਿਆਕੁਲ ਹੋ ਗਏ ਸੀ ਗੁਰੂ ਪਿਆਰ ਵਾਲਿਓ, ਕਮਜ਼ੋਰੀ ਆ ਗਈ ਸੀ ਸਿੱਖਾਂ ਦੇ ਵਿੱਚ, ਕਮਜ਼ੋਰ ਹੋ ਗਏ ਸੀ ਸਰੀਰ। ਕਹਿੰਦੇ ਕੁਝ ਸਿੱਖਾਂ ਨੇ ਮਾਤਾ ਗੁਜਰ ਕੌਰ ਨੂੰ ਕਿਹਾ, ਆਪਣੇ ਪੁੱਤਰ ਕਲਗੀਧਰ ਪਾਤਸ਼ਾਹ ਨੂੰ ਸਮਝਾਓ। ਹੁਣ ਤਾਂ ਕਹਿੰਦੇ ਜ਼ਾਲਮ ਆਪ ਕਹਿ ਰਹੇ ਆ ਵੀ ਤੁਸੀਂ ਛੱਡ ਕਰਕੇ ਚਲੇ ਜਾਓ, ਸਾਡੀ ਲਾਜ ਰਹਿ ਜੇਗੀ, ਇੱਜ਼ਤ ਰਹਿ ਜੇਗੀ ਸੰਸਾਰ ਅੰਦਰ। ਕੁਝ ਸਮੇਂ ਬਾਅਦ ਫੇਰ ਆ ਜਿਓ, ਕਹਿੰਦੇ ਇਸ ਅਨੰਦਪੁਰ ਦੇ ਕਿਲੇ ਦੇ ਵਿੱਚ ਫੇਰ ਸਾਂਭ ਲਿਓ ਆਪਣਾ ਕਿਲਾ। ਕਲਗੀਧਰ ਪਾਤਸ਼ਾਹ ਨੂੰ ਜਦੋਂ ਕਹਿੰਦੇ ਸਿੱਖਾਂ ਨੇ ਜਾ ਕੇ ਬੇਨਤੀ ਕੀਤੀ ਹੈ, ਕਲਗੀਧਰ ਪਾਤਸ਼ਾਹ ਕਹਿੰਦੇ ਤੁਹਾਨੂੰ ਇਹਨਾਂ ਜ਼ਾਲਮਾਂ ਦੇ ਜ਼ੁਬਾਨ ਤੇ ਇਤਬਾਰ ਹੈ? ਤੁਸੀਂ ਬਹੁਤਾ ਇਤਬਾਰ ਕਰਦੇ ਹੋ। ਕਹਿੰਦੇ ਆਹ ਵੇਖ ਲਓ, ਕਹਿੰਦੇ ਗੱਡੇ ਮੰਗਾਏ ਗਏ, ਸੋਹਣੇ ਸੋਹਣੇ ਦੁਸ਼ਾਲੇ ਮੰਗਾਏ ਗਏ ਤੇ ਟੁੱਟੇ ਫੁੱਟੇ ਕਹਿੰਦੇ ਛੱਤਰ ਕਹਿੰਦੇ ਉਹਨਾਂ ਗੱਡਿਆਂ ਦੇ ਵਿੱਚ ਭਰ ਕੇ ਨਾ ਸੋਹਣੇ ਦੁਸ਼ਾਲੇ ਉਹਨਾਂ ਦੇ ਉੱਪਰ ਤਾਣ ਦਿੱਤੇ ਗਏ। ਕਲਗੀਧਰ ਪਾਤਸ਼ਾਹ ਕਹਿੰਦੇ ਸਿੱਖੋ ਵੇਖਣਾ ਚਾਹੁੰਦੇ ਹੋ ਇਹਨਾਂ ਦੀ ਜ਼ਬਾਨ ਵਿੱਚ ਕਿੰਨਾ ਦਮ ਹੈ, ਕਿੰਨਾ ਸੱਚ ਹੈ? ਤੇ ਕਿਲੇ ਤੋਂ ਕਹਿੰਦੇ ਇਹ ਗੱਡੇ ਜਦੋਂ ਬਾਹਰ ਨੂੰ ਕੱਢੇ ਗਏ ਨਾ, ਕਹਿੰਦੇ ਇਹਨਾਂ ਜ਼ਾਲਮਾਂ ਦੀਆਂ ਫੌਜਾਂ ਟੁੱਟ ਕੇ ਪੈ ਗਈਆਂ ਉਹਨਾਂ ਟੁੱਟੇ ਹੋਏ ਛਿੱਤਰਾਂ ਨੂੰ, ਗੱਡਿਆਂ ਨੂੰ। ਕਲਗੀਧਰ ਪਾਤਸ਼ਾਹ ਕਹਿੰਦੇ ਇਹਨਾਂ ਦੀ ਜ਼ੁਬਾਨ ਦਾ ਆਹ ਸੱਚ ਹੈ।
ਤੇ ਜਿਹੜੇ ਸਿੱਖ ਆਏ ਸੀ ਨਾ ਕਲਗੀਧਰ ਪਾਤਸ਼ਾਹ ਕੋਲ ਆ ਕੇ ਕਹਿੰਦੇ ਪਾਤਸ਼ਾਹ ਸਾਨੂੰ ਨਹੀਂ ਪਤਾ ਸੀ ਇਹਨਾਂ ਦੀ ਇਹ ਚਾਲ ਹੈ। ਤੇ ਉਸ ਤੋਂ ਬਾਅਦ ਜਦੋਂ ਕੁਝ ਸਮਾਂ ਹੋਰ ਬੀਤਿਆ ਗੁਰੂ ਪਿਆਰ ਵਾਲਿਓ, ਕਹਿੰਦੇ ਔਰੰਗਜ਼ੇਬ ਨੇ ਇੱਕ ਚਾਲ ਖੇਡੀ। ਕਹਿੰਦੇ ਉਹਨੇ ਇੱਕ ਕਪਟ ਕੀਤਾ, ਹੈ ਹੀ ਕਪਟੀ ਸੀ ਗੁਰੂ ਪਿਆਰ ਵਾਲਿਓ, ਆਪਣੇ ਪਿਤਾ ਨਾਲ ਕਪਟ ਕੀਤਾ, ਆਪਣੇ ਭਰਾ ਨਾਲ, ਆਪਣੀ ਭੈਣ ਨਾਲ ਕਪਟ ਕੀਤਾ, ਉਹਨਾਂ ਦਾ ਕਤਲ ਕਰਵਾ ਦਿੱਤਾ। ਤੇ ਸਿੱਖ ਕੀ ਚੀਜ਼ ਸੀ ਫਿਰ ਉਹਦੇ ਵਿੱਚ? ਉਹਦੇ ਮਨ ਵਿੱਚ ਸਿੱਖਾਂ ਪ੍ਰਤੀ ਕੀ ਪ੍ਰੇਮ ਹੋਣਾ ਸੀ? ਆਪਣੇ ਪਿਓ ਨਾਲ ਪ੍ਰੇਮ ਨਹੀਂ ਕੀਤਾ, ਆਪਣੇ ਭਰਾ ਨਾਲ, ਆਪਣੀ ਭੈਣ ਨਾਲ ਕਦੇ ਪਿਆਰ ਨਹੀਂ ਕੀਤਾ। ਉਹਨੇ ਕੀ ਤਰਸ ਕਰਨਾ ਸੀ ਦੂਜਿਆਂ ਤੇ ਜਦੋਂ ਆਪਣਿਆਂ ਤੇ ਤਰਸ ਨਹੀਂ ਆਇਆ। ਕਹਿੰਦੇ ਇੱਕ ਕਪਟ ਕੀਤਾ। ਕੀ ਕੀਤਾ? ਆਪਣੇ ਇੱਕ ਕਹਿੰਦੇ ਵਿਅਕਤੀ ਨੂੰ ਘੱਲਿਆ ਕਲਗੀਧਰ ਪਾਤਸ਼ਾਹ ਤੱਕ। ਇੱਕ ਚਿੱਠੀ ਘੱਲੀ ਹੈ, ਚਿੱਠੀ ਵਿੱਚ ਕੀ ਲਿਖਿਆ ਹੈ? ਕਹਿੰਦੇ ਸਾਨੂੰ ਕੁਰਾਨ ਦੀ ਕਸਮ ਹੈ। ਤੇ ਜਿਹੜੇ ਪਹਾੜੀ ਰਾਜੇ ਆ ਨਾ ਗੁਰੂ ਪਿਆਰ ਵਾਲਿਓ, ਕਹਿੰਦੇ ਆਟੇ ਦੀ ਗਊ ਬਣਾ ਕੇ ਭੇਜੀ ਹੈ, ਸਾਨੂੰ ਇਸ ਗਊ ਦੀ ਕਸਮ ਹੈ। ਕਹਿੰਦੇ ਇੱਕ ਵਾਰ ਤੁਸਾਂ ਕਿਲੇ ਨੂੰ ਖਾਲੀ ਕਰ ਦਿਓ। ਔਰੰਗਜ਼ੇਬ ਲਿਖਦਾ ਹੈ, ਕਹਿੰਦਾ ਪਹਿਲਾਂ ਮੇਰੇ ਇਸ ਫੌਜਾਂ ਨੇ, ਮੇਰੇ ਇਸ ਸੂਬੇ ਦੇ ਰਾਜਿਆਂ ਨੇ, ਮੇਰੇ ਇਹਨਾਂ ਵਜ਼ੀਰਾਂ ਨੇ ਤੁਹਾਡੇ ਨਾਲ ਕਹਿੰਦੇ ਧਰੋਹ ਕਮਾਇਆ ਹੈ। ਕਹਿੰਦੇ ਮੈਂ ਇਹਨਾਂ ਵੱਲੋਂ ਮਾਫੀ ਮੰਗਦਾ। ਔਰੰਗਜ਼ੇਬ ਹੁਣ ਉੱਤੋਂ ਉੱਤੋਂ ਮਾਫੀਆਂ ਮੰਗਦਾ ਪਿਆ। ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਅੱਗੇ ਲਿਖਦਾ, ਤੁਸੀਂ ਇੱਕ ਵਾਰੀ ਖਾਲੀ ਕਰ ਦਿਓ, ਤੁਸਾਂ ਕਿਲਾ ਛੱਡ ਦਿਓ, ਸਾਡੀ ਫੌਜ ਤੁਹਾਨੂੰ ਕੁਝ ਨਾ ਕਵੇਗੀ, ਕੁਝ ਨਹੀਂ ਕਹਿੰਦੀ ਤੁਹਾਨੂੰ। ਤੇ ਸਿੱਖ ਫੇਰ ਇਕੱਠੇ ਹੋ ਕੇ ਆ ਗਏ ਕਲਗੀਧਰ ਪਾਤਸ਼ਾਹ ਦੇ ਕੋਲ। ਕਹਿੰਦੇ ਪਾਤਸ਼ਾਹ ਹੁਣ ਤੇ ਇਹਨਾਂ ਨੇ ਕੁਰਾਨ ਦੀ ਕਸਮ ਖਾ ਲਈ ਐ, ਆਟੇ ਦੀ ਗਊ ਬਣਾ ਕੇ ਭੇਜ ਦਿੱਤੀ ਐ, ਕਹਿੰਦੇ ਹੁਣ ਤੇ ਚੱਲੋ, ਕਹਿੰਦੇ ਭੁੱਖ ਨਹੀਂ ਕੱਟੀ ਜਾ ਰਹੀ ਹੁਣ, ਕਿੰਨਾ ਕੁ ਸਮਾਂ ਕੱਟ ਲਾਂਗੇ, ਬਥੇਰਾ ਸਮਾਂ ਹੋ ਗਿਆ, 7 ਮਹੀਨੇ ਹੋ ਚੁੱਕੇ। ਕਲਗੀਧਰ ਪਾਤਸ਼ਾਹ ਕਹਿੰਦੇ ਸਿੱਖੋ, ਜਿੱਥੇ ਤੁਹਾਡੇ ਤੋਂ ਕਹਿੰਦੇ ਕੁਝ ਦਿਨਾਂ ਦੀ ਹੁਣ ਭੁੱਖ ਰਹਿ ਗਈ ਹੈ ਉਹ ਕੱਟ ਲਓ। ਕਹਿੰਦੇ ਤੁਸੀਂ ਇਹਨਾਂ ਦੀਆਂ ਫੌਜਾਂ ਦਾ ਹਾਲ ਵੇਖੋ, ਕਹਿੰਦੇ ਹਾਰ ਚੁੱਕੇ ਐ, ਇਹ ਅੰਦਰੋਂ ਅੰਦਰੀ ਹਾਰ ਚੁੱਕੇ ਐ, ਤਾਂ ਆਪਾਂ ਨੂੰ ਮਜਬੂਰ ਕਰ ਰਹੇ ਐ ਵੀ ਕਿਲਾ ਛੱਡ ਦੇਣ, ਸਾਡੀ ਜਿੱਤ ਹੋ ਜੇ। ਕਹਿੰਦੇ ਆਪਣੀ ਜਿੱਤ ਹੋਊਗੀ ਸਿੱਖੋ, ਆਪਣੀ ਜਿੱਤ ਹੋਵੇਗੀ, ਇਹ ਹਾਰਨਗੇ ਬੜੀ ਭੈੜੀ ਹਾਲਤ ਨਾਲ। ਕਹਿੰਦੇ ਇੱਕ ਮਹੀਨਾ ਠਹਿਰ ਜੋ। ਤੇ ਸਿੱਖ ਕਹਿਣ ਲੱਗੇ, ਕਹਿੰਦੇ ਕਲਗੀਧਰ ਪਾਤਸ਼ਾਹ ਹੁਣ ਤੇ ਇੱਕ ਦਿਨ ਨਹੀਂ ਠਹਿਰਿਆ ਜਾਂਦਾ, ਇੱਕ ਮਹੀਨਾ ਤੇ ਬਹੁਤ ਦੂਰ ਦੀ ਗੱਲ ਹੈ।
ਕਈ ਵਾਰ ਪਿਤਾ ਨੂੰ ਬੱਚਿਆਂ ਦੇ ਪ੍ਰੇਮ ਵਿੱਚ ਕਹਿੰਦੇ ਉਹ ਕੰਮ ਵੀ ਕਰਨਾ ਪੈ ਜਾਂਦਾ ਹੈ ਜੋ ਨਹੀਂ ਚਾਹੁੰਦਾ ਹੁੰਦਾ ਪਿਤਾ। ਤੇ ਕਲਗੀਧਰ ਪਾਤਸ਼ਾਹ ਨਹੀਂ ਚਾਹੁੰਦੇ ਸੀ ਕਿਲੇ ਨੂੰ ਛੱਡਣਾ। ਤੇ ਗੁਰੂ ਪਿਆਰ ਵਾਲਿਓ, ਔਰੰਗਜ਼ੇਬ ਬਾਦਸ਼ਾਹ ਨੇ ਚਿੱਠੀ ਵਿੱਚ ਇਹ ਵੀ ਲਿਖਿਆ ਸੀ, ਕਹਿੰਦੇ ਤੁਸਾਂ ਤੇ ਹਰੇਕ ਦੀਆਂ ਝੋਲੀਆਂ ਭਰਦੇ ਹੋ, ਕਹਿੰਦੇ ਕਿਲੇ ਨਾਲ ਪਿਆਰ ਕਾਹਦਾ ਤੁਹਾਡਾ? ਜੇ ਤੁਸਾਂ ਨਾ ਛੱਡਿਆ, ਕਹਿੰਦੇ ਅਸੀਂ ਇਹ ਸਮਝਾਂਗੇ ਤੁਸੀਂ ਕਿਲੇ ਨੂੰ ਪਿਆਰ ਕਰਦੇ ਸੀ, ਜਗ੍ਹਾ ਨੂੰ ਪਿਆਰ ਕਰਦੇ ਸੀ। ਕਹਿੰਦੇ ਲੋਕਾਂ ਦੀਆਂ ਝੋਲੀਆਂ ਭਰਦੇ ਹੋ, ਕਹਿੰਦੇ ਕਿਲੇ ਨੂੰ ਛੱਡਣ ਦੀ ਗੱਲ ਫਿਰ ਆਪਣੇ ਮਨ ਵਿੱਚ ਕਿਉਂ ਨਹੀਂ ਲੈ ਕੇ ਆਉਂਦੇ? ਕਲਗੀਧਰ ਪਾਤਸ਼ਾਹ ਕਹਿੰਦੇ ਸਿੱਖੋ ਮਜਬੂਰ ਤਾਂ ਕਰ ਰਹੇ ਹੋ ਮੈਨੂੰ। ਕਹਿੰਦੇ ਜਿਹੜਾ ਇਹ ਹਫ਼ਤਾ ਆਉਣ ਵਾਲਾ ਨਾ, ਕਹਿੰਦੇ ਇਹਦੇ ਵਿੱਚ ਇਹੋ ਜਿਹਾ ਨੁਕਸਾਨ ਹੋਵੇਗਾ ਜਿਹਦੀ ਭਰਪਾਈ ਕਦੇ ਨਹੀਂ ਕੀਤੀ ਜਾ ਸਕਦੀ। ਇਹੋ ਜਿਹਾ ਨੁਕਸਾਨ ਹੋਵੇਗਾ ਇਸ ਹਫ਼ਤੇ ਵਿੱਚ ਜਿਹੜਾ ਆਉਣ ਵਾਲਾ ਹਫ਼ਤਾ ਹੈ। ਤੇ ਫਿਰ ਗੁਰੂ ਪਿਆਰ ਵਾਲਿਓ ਕਹਿੰਦੇ ਉਹ 6 ਪੋਹ ਦਾ ਦਿਨ ਆ ਗਿਆ ਅੱਜ ਵਾਲਾ। ਤੇ ਕਲਗੀਧਰ ਪਾਤਸ਼ਾਹ ਨੇ ਸਿੱਖਾਂ ਦੀ ਬੇਨਤੀ ਨੂੰ ਮੰਨ ਕਰਕੇ ਕਹਿੰਦੇ ਹੁਣ ਤਿਆਰੀਆਂ ਕਰ ਲਈਆਂ ਨੇ। ਤੇ ਕਲਗੀਧਰ ਪਾਤਸ਼ਾਹ ਨੇ ਉਸੇ ਤਰ੍ਹਾਂ ਗੁਰੂ ਪਿਆਰ ਵਾਲਿਓ ਗੱਡਿਆਂ ਦੇ ਉੱਪਰ ਆਪਣਾ ਸਾਜੋ ਸਮਾਨ ਜੋ ਵੀ ਸੀ, ਜੋ ਜ਼ਰੂਰਤ ਵਾਲਾ ਸੀ, ਉਹਨਾਂ ਗੱਡਿਆਂ ਤੇ ਲੱਦ ਲਿਆ। ਕੁਝ ਜਿਹੜੇ ਸਿੱਖ ਸੀ ਹੁਣ ਭੁੱਖ ਦੇ ਕਾਰਨ ਬੜੇ ਕਮਜ਼ੋਰੇ ਹੋ ਚੁੱਕੇ ਸੀ, ਕਈਆਂ ਗੱਡਿਆਂ ਤੇ ਉਹਨਾਂ ਨੂੰ ਬਿਠਾ ਲਿਆ ਗਿਆ। ਤੇ ਕਲਗੀਧਰ ਪਾਤਸ਼ਾਹ ਦੇ ਛੋਟੇ ਫਰਜ਼ੰਦ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਇੱਕ ਗੱਡੇ ਵਿੱਚ ਬੈਠ ਗਏ ਤੇ ਬਾਕੀ ਦੇ ਸਿੰਘ ਪੈਦਲ ਹੋ ਤੁਰੇ ਐ। ਤੇ ਕਲਗੀਧਰ ਪਾਤਸ਼ਾਹ ਆਪਣੇ ਵੱਡੇ ਸਾਹਿਬਜ਼ਾਦਿਆਂ ਅਤੇ ਕੁਝ ਸਿੰਘ ਲੈ ਲਏ ਆ ਨਾਲ, ਕਹਿੰਦੇ ਹੁਣ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਣ ਲੱਗੇ ਆ 6 ਪੋਹ ਦੀ ਰਾਤ ਨੂੰ। ਜਿਹੜੀ ਅੱਜ ਵਾਲੀ ਰਾਤ ਆਵੇਗੀ ਨਾ, ਉਸ ਟਾਈਮ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਿਆ। ਜਿਹੜੀ ਜਗ੍ਹਾ ਨਾਲ ਪਿਆਰ ਹੋਵੇ, ਆਪਾਂ ਕੋਈ ਘਰ ਨਵਾਂ ਲੈ ਲਈਏ, ਪੁਰਾਣੇ ਨੂੰ ਛੱਡਣੋਂ ਜੀ ਨਹੀਂ ਕਰਦਾ ਹੁੰਦਾ। ਮੇਰੇ ਕਲਗੀਧਰ ਪਾਤਸ਼ਾਹ ਨੇ ਸਾਡੇ ਵਾਸਤੇ ਅਨੰਦਪੁਰ ਸਾਹਿਬ ਦਾ ਕਿਲਾ ਛੱਡ ਦਿੱਤਾ। ਕੱਲਾ ਕਿਲਾ ਹੀ ਨਹੀਂ ਛੱਡਿਆ ਗੁਰੂ ਪਿਆਰ ਵਾਲਿਓ, ਅੱਗੇ ਤੁਹਾਨੂੰ ਪਤਾ ਹੀ ਆ ਨਾ ਕੀ ਕੁਝ ਵਾਪਰਿਆ ਤੇ ਕੀ ਕੁਝ ਪਰਿਵਾਰ ਨਾਲ ਹੋਇਆ, ਕੀ ਕੁਝ ਜਾਨਾਂ ਪਿਆਰੇ ਸਿੰਘਾਂ ਨਾਲ ਹੋਇਆ ਗੁਰੂ ਪਿਆਰ ਵਾਲਿਓ। ਤੇ ਕਹਿੰਦੇ ਕਲਗੀਧਰ ਪਾਤਸ਼ਾਹ ਕਹਿੰਦੇ ਲੈ ਵੀ ਸਿੰਘੋ, ਹੁਣ ਤੁਹਾਡੇ ਵਾਸਤੇ ਕਹਿੰਦੇ ਆ ਅਨੰਦਪੁਰ ਦਾ ਕਿਲਾ ਛੱਡਿਆ ਹੈ।
ਤੇ ਜਦੋਂ ਕਿਲ੍ਹੇ ਨੂੰ ਛੱਡਿਆ ਹੋਵੇਗਾ ਤੇ ਕਵੀ ਦੀ ਕਲਮ ਬੜਾ ਸੋਹਣੀਆਂ ਲਾਈਨਾਂ ਲਿਖਦੀ ਆ, ਦਰਦ ਦੇ ਵਿੱਚ, ਬੈਰਾਗ ਵਿੱਚ ਆ ਕਰਕੇ ਕਹਿੰਦੇ ਜਦੋਂ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਈ, ਕਹਿੰਦੇ ਨਾਲ ਚਾਰੇ ਸਾਹਿਬਜ਼ਾਦੇ ਜਾਨ ਤੋਂ ਪਿਆਰੇ ਸਿੱਖਾਂ ਨੂੰ ਲੈ ਕਰਕੇ ਕਲਗੀਧਰ ਪਾਤਸ਼ਾਹ ਤੁਰੇ ਹੋਣਗੇ। ਕਹਿੰਦੇ ਕੀ ਅਨੰਦਪੁਰ ਸਾਹਿਬ ਦੀ ਧਰਤੀ ਰੋਈ ਨਹੀਂ ਹੋਵੇਗੀ? ਕੀ ਅਨੰਦਪੁਰ ਸਾਹਿਬ ਦੀ ਧਰਤੀ ਕਹਿੰਦੇ ਉਸ ਸਮੇਂ ਪੁਕਾਰਾ ਨਹੀਂ ਕਰਦੀ ਹੋਵੇਗੀ, ਮੇਰੇ ਮਾਲਕਾ ਤੁਸਾਂ ਇਸ ਧਰਤੀ ਤੇ ਆ ਕੇ ਰੌਣਕਾਂ ਲਾਈਆਂ, ਤੁਹਾਡਾ ਅਜੀਤ ਸਿੰਘ ਖੇਡਿਆ ਇਸ ਧਰਤੀ ਦੇ ਇਹਨਾਂ ਗਲੀਆਂ ਵਿੱਚ, ਤੁਹਾਡਾ ਫਤਿਹ ਸਿੰਘ ਵੀ, ਚਾਰੇ ਸਾਹਿਬਜ਼ਾਦੇ ਗੱਤਕਾ ਖੇਡਦੇ ਬੜੇ ਸੋਹਣੇ ਲੱਗਦੇ ਸੀ। ਕੀ ਅੱਜ ਕੀ ਹੋ ਗਿਆ, ਕਿਉਂ ਛੱਡ ਕੇ ਚੱਲੇ? ਕਵੀ ਦੀਆਂ ਲਾਈਨਾਂ, ਕਵੀ ਦੀ ਕਲਮ ਬੜਾ ਸੋਹਣਾ ਲਿਖਦੀ ਆ, ਦਰਦ ਵਿੱਚ ਭਿੱਜ ਕਰਕੇ ਗੁਰੂ ਪਿਆਰ ਵਾਲਿਓ। ਕਹਿੰਦੇ ਜਦੋਂ ਕਲਗੀਧਰ ਪਾਤਸ਼ਾਹ ਕਹਿੰਦੇ ਕਿਲ੍ਹੇ ਨੂੰ ਛੱਡਣ ਲੱਗੇ ਐ, ਕਹਿੰਦੇ ਗਲੀ ਗਲੀ ਰੋਂਦੀ ਐ ਅਨੰਦਪੁਰ ਸ਼ਹਿਰ ਦੀ। ਆਓ ਆਪਾਂ ਇੱਕ ਦੋ ਮਿੰਟਾਂ ਅੰਦਰ ਇਸ ਕਵਿਤਾ ਨੂੰ ਸਾਂਝਾ ਕਰਾਂਗੇ ਤੇ ਉਸ ਤੋਂ ਬਾਅਦ ਸਮਾਪਤੀਆਂ ਕਰ ਦੇਣੀਆਂ ਨੇ। ਕਲਗੀਧਰ ਪਾਤਸ਼ਾਹ ਲੱਗੇ ਇਸ ਕਿਲ੍ਹੇ ਨੂੰ ਛੱਡਣ ਵਾਸਤੇ। ਜਿਹੜੀ ਇਸ ਤੋਂ ਅਗਲੀ ਵਿਚਾਰ ਹੈ ਉਹ ਆਪਾਂ ਕੱਲ੍ਹ ਦੇ ਦੀਵਾਨਾਂ ਅੰਦਰ ਵਿਚਾਰਾਂਗੇ, ਕਿਸ ਤਰ੍ਹਾਂ ਫਿਰ ਕਲਗੀਧਰ ਪਾਤਸ਼ਾਹ ਜੀ ਸਰਸਾ ਦੇ ਕੰਢੇ ਤੇ ਪਹੁੰਚਦੇ ਆ, ਫਿਰ ਕਿੱਦਾਂ ਅੱਗੇ ਦਾ ਹਾਲ, ਕਿੱਦਾਂ ਵਿਛੋੜਾ ਪੈਂਦਾ ਹੈ ਤੇ ਕਲਗੀਧਰ ਪਾਤਸ਼ਾਹ ਦਾ ਪਰਿਵਾਰ ਕਿੱਦਾਂ ਕਿੱਦਾਂ ਕਿਹੜੇ ਕਿਹੜੇ ਰਸਤੇ ਤੇ ਵਿਛੜਦਾ ਹੈ, ਉਹ ਆਪਾਂ ਕੱਲ੍ਹ ਦੇ ਦੀਵਾਨਾਂ ਅੰਦਰ ਵਿਚਾਰਾਂਗੇ। ਕਵੀ ਲਿਖਦਾ ਹੈ, ਕਹਿੰਦੇ ਜਦੋਂ ਕਲਗੀਧਰ ਪਾਤਸ਼ਾਹ ਨੇ ਆਪਣਾ ਚਰਨ, ਆਪਣਾ ਇੱਕ ਇੱਕ ਕਦਮ ਪੁੱਟਿਆ ਅਨੰਦਪੁਰ ਸਾਹਿਬ ਨੂੰ ਛੱਡਣ ਵਾਸਤੇ, ਕਹਿੰਦੇ ਗਲੀ ਗਲੀ ਰੋਂਦੀ ਹੋਵੇਗੀ। ਕਵੀ ਲਿਖਦਾ ਹੈ, ਗਲੀ ਗਲੀ ਰੋਂਦੀ ਹੈ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਹੈ ਅਨੰਦਪੁਰ ਸ਼ਹਿਰ ਦੀ। ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।
ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ? ਦੱਸ ਸਾਡੇ ਪ੍ਰੀਤਮਾ ਕਿਉਂ ਮੁਖ ਤੂੰ ਛੁਪਾਇਆ ਏ? ਦੱਸ ਸਾਡੇ ਪ੍ਰੀਤਮਾ ਤੂੰ ਮੁਖ ਕਿਉਂ ਛੁਪਾਇਆ ਏ? ਹੋਇਆ ਕੀ ਕਸੂਰ ਸਜ਼ਾ ਦੱਸ ਕਿਸ ਵੈਰ ਦੀ? ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਜਿਨ੍ਹਾਂ ਗਲੀਆਂ 'ਚ ਰਿਹਾ ਫਤਿਹ ਸਿੰਘ ਖੇਡਦਾ, ਉਹਨਾਂ ਗਲੀਆਂ 'ਚ ਵੈਰੀ ਸੱਪ ਬਣ ਮੇਲਦਾ। ਝੱਲੀ ਨਹੀਂ ਓ ਜਾਂਦੀ, ਝੱਲੀ ਨਹੀਂ ਓ ਜਾਂਦੀ ਪਾਤਸ਼ਾਹ ਗੁਲਾਮੀ ਕਿਸੇ ਗੈਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਯਾਦ ਆਵੇ ਜੋਰਾਵਰ ਅਜੀਤ ਤੇ ਜੁਝਾਰ ਦੀ, ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰ ਦੀ। ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰ ਦੀ। ਲੱਭਦੀ ਨਾ ਧੂੜ ਸਾਨੂੰ, ਲੱਭਣੀ ਨਾ ਧੂੜ ਮੈਨੂੰ ਬੱਚਿਆਂ ਦੇ ਪੈਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਸਾਰੇ ਬੋਲੋ, ਗਲੀ ਗਲੀ ਰੋਂਦੀ ਏ ਅਨੰਦਪੁਰ, ਗਲੀ ਗਲੀ ਰੋਂਦੀ ਏ ਅਨੰਦਪੁਰ, ਗਲੀ ਗਲੀ ਰੋਂਦੀ ਏ ਅਨੰਦਪੁਰ, ਗਲੀ ਗਲੀ ਰੋਂਦੀ ਏ ਅਨੰਦਪੁਰ। ਗਲੀ ਗਲੀ ਰੋਈ। ਗੁਰੂ ਪਿਆਰ ਵਾਲਿਓ, ਐਸਾ ਇਤਿਹਾਸ ਕਹਿੰਦੇ ਜਿਹਨੂੰ ਪੜ੍ਹ ਕਰਕੇ, ਜਿਹਨੂੰ ਸੁਣ ਕਰਕੇ ਬੈਰਾਗ ਆ ਜੇ।
ਐਸਾ ਉਹ ਸੀਨ ਆਪਣੀਆਂ ਅੱਖਾਂ ਸਾਹਮਣੇ ਲੈ ਆਈਏ ਵੀ ਸਾਨੂੰ ਵੀ ਦਿਸੇ ਵੀ ਕਿਸ ਤਰ੍ਹਾਂ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਹੋਵੇਗਾ, ਜਿੱਥੇ ਮੇਰੇ ਪਾਤਸ਼ਾਹ ਨੇ ਆਪਣੇ ਬੱਚਿਆਂ ਦਾ ਬਚਪਨ ਹੰਢਾਇਆ ਹੋਵੇ, ਜਿੱਥੇ ਫਤਿਹ ਸਿੰਘ ਖੇਡਿਆ ਹੋਵੇ, ਜਿੱਥੇ ਅਜੀਤ ਸਿੰਘ ਹੋਰੀ ਚਾਰੇ ਸਾਹਿਬਜ਼ਾਦੇ ਰਲ ਕੇ ਗੱਤਕਾ ਖੇਡਦੇ ਹੋਣ, ਉਸ ਜਗ੍ਹਾ ਨੂੰ ਛੱਡਣਾ ਕਿੰਨਾ ਔਖਾ ਹੋਵੇਗਾ। ਉਸ ਸੀਨ ਨੂੰ ਆਪਣੀਆਂ ਅੱਖਾਂ ਸਾਹਮਣੇ ਲੈ ਕੇ ਆਇਆ ਕਰੀਏ। ਕੱਲ੍ਹ ਨੂੰ ਆਪਾਂ ਵਿਚਾਰਾਂਗੇ ਵੀ 7 ਪੋਹ ਦਾ ਦਿਨ ਕਿੱਦਾਂ ਬਤੀਤ ਹੋਇਆ, ਤੇ ਅੱਜ ਆਪਾਂ 6 ਪੋਹ ਦਾ ਦਿਨ ਵਿਚਾਰਿਆ। ਇਤਿਹਾਸ ਵਿਚਾਰਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ। ਆਪ ਜੀ ਔਰ ਗੁਰੂ ਜੀ ਬਖਸ਼ਣਯੋਗ ਹਨ, ਬਖਸ਼ ਲੈਣਾ ਜੀ। ਆਓ।